ਸਰ ਮੇਰਾ ਨਾਮ ਹਰਮਨਾ ਪਿੰਡ ਵੀਮਬੜੀ ਤੋਂ ਜੀ ਮੇਰੀ ਸਿਸਟਰ ਦੀ ਮੈਰਿਜ ਹੋਈ ਸੀ ਛੰਡੀ ਪਿੰਡੀ ਇਹਨਾਂ ਦਾ ਜਾਨੀ ਕਿ ਜਿਸ ਦਿਨ ਤੋਂ ਮੈਰਿਜ ਹੋਈ ਹੈ ਜੀ ਇਹਨਾਂ ਦਾ ਇਹੀ ਝਗੜਾ ਸੀਗਾ ਕਿ ਕੋਈ ਦਹੇਜ ਨਹੀਂ ਦਿੱਤਾ ਤੇ ਤੰਗ ਕੀਤਾ ਜਾ ਰਿਹਾ ਸੀਗਾ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਸੀਗੇ ਕੁੱਟਦੇ ਮਾਰਦੇ ਸੀ 15 ਦਿਨ ਨਿਕਲਦੇ ਨਹੀਂ ਸੀ 15 ਦਿਨਾਂ ਬਾਅਦ ਆਪਾਂ ਉਰੇ ਆਂਦੇ ਸੀ ਇਹਨਾਂ ਦੀ ਸੁਲਹਾ ਕਈ ਵਾਰ ਹੋ ਚੁੱਕੀ ਹੈ ਜੀ ਡਕਾਲਾ ਚੌਂਕੀ ਦੇ ਵਿੱਚ ਉਹਨਾਂ ਦੇ ਜੇਠ ਹੋਰ ਜਠਾਣੀ ਦੇ ਨਾਲ ਇਹਨਾਂ ਨੇ ਜਾਨੀ ਕਿ ਬਹੁਤ ਜ਼ਿਆਦਾ ਦੁਖੀ ਕੀਤਾ ਜੀ ਉਹਨੂੰ ਹੁਣ ਇਹ ਕਹਿੰਦੇ ਨੇ ਵੀ ਆਤਮ ਹੱਤਿਆ ਕੀਤੀ ਹੈ ਜੀ ਉਹ ਆਤਮ ਹੱਤਿਆ ਨਹੀਂ ਉਹ ਕਤ ਸਰੀਆਮ ਕਤਲ ਆਈ ਉਹਦੀ ਛੋਟੀ ਜੀ ਬੇਟੀ ਹੈ ਜੀ ਇੱਕ ਬੱਚੇ ਨੂੰ ਸਾਡੇ ਕੇ ਕੌਣ ਕਿਹੜੀ ਮਾਂ ਮਰ ਜੂਗੀ ਜੀ ਜੇ ਉਹਨੇ ਆਤਮ ਹੱਤਿਆ ਕੀਤੀ ਹੁੰਦੀ ਪਹਿਲਾਂ ਆਪਣੇ ਬੱਚੇ ਨੂੰ ਵੀ ਮਾਰਦੀ ਉਹ ਕੀ ਕਹ ਸਰ ਹਾਂਜੀ ਸਰ ਮਾਂ ਬਾਪ ਉਹਨਾਂ ਦੇ ਹੈ ਨਹੀਂਗੇ ਪਹਿਲੇ ਜੇਠ ਤੇ ਜਠਾਣੀ ਵੱਲੋਂ ਤਾਂ ਕੀਤਾ ਜਾਂਦਾ ਸੀ ਹੁਣ ਇਹਨਾਂ ਦਾ ਜਿਹੜਾ ਹਸਬੰਡ ਸੀ ਉਹ ਵੀ ਉਹਨਾਂ ਦੇ ਨਾਲ ਮਿਲ ਚੁੱਕਿਆ ਸੀਗਾ ਜੀ ਉਹਨਾਂ ਦੀ ਉਮਰ ਹੈਗੀ ਸੀ 30 31 ਸਾਲ ਦੀ 4-5 ਸਾਲ ਹੋ ਚੁੱਕੇ ਨੇ ਅਸੀਂ ਇਹੀ ਮੰਗ ਕਰਦੇ ਆ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਕੱਲ ਦੇ ਉਹ ਫਰਾਰ ਨੇ ਘਰੋਂ ਜਿੰਦਾ ਲਾ ਕੇ ਜੇਠ ਤੇ ਜਠਾਣੀ ਜੀ ਉਹ ਉਹਨੂੰ ਮੰਨ ਲਓ ਠੀਕ ਆ ਨਾ ਇਹਨਾਂ ਨੂੰ ਕਹੋ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਹਾਂਜੀ ਕੱਲ ਉਥੇ ਜਾਣ ਤੋਂ ਪਹਿਲਾਂ ਇਹੀ ਅਸੀਂ ਉਥੇ ਨਹੀਂ ਪਹੁੰਚੇ ਸੀ ਅਸੀਂ ਪਹਿਲੇ ਪੁਲਿਸ ਚੌਕੀ ਪਹੁੰਚ ਕੇ ਰਿਪੋਰਟ ਲਿਖਾ ਕੇ ਜੀ ਪਿੰਡ ਦਾ ਮੋਤਵਰ ਸਰਪੰਚ ਨੂੰ ਨਾਲ ਲੈ ਕੇ ਅਸੀਂ ਫੇਰ ਆਪਣੀ ਬੇਟੀ ਦੇ ਘਰੇ ਗਏ ਆ ਜੀ ਨਹੀਂ ਪੁਲਿਸ ਕਾਰਵਾਈ ਕੁਝ ਨਹੀਂ ਕਰ ਰਹੀ ਜੀ ਉਹ ਬੰਦੇ ਅਜੇ ਤੱਕ ਅਰੈਸਟ ਨਹੀਂ ਕੀਤੇ ਜੀ ਸਿਸਟਰ ਦੀ ਮੈਰਿਜ ਹੋਈ ਸੀ ਝੰਡੀ ਪੰਡੀ ਇਹਨਾਂ ਦਾ ਜਾਨੀ ਕਿ ਜਿਸ ਦਿਨ ਤੋਂ ਮੈਰਿਜ ਹੋਈ ਹੈ ਜੀ ਇਹਨਾਂ ਦਾ ਇਹੀ ਝਗੜਾ ਸੀਗਾ ਕਿ ਕੋਈ ਦਹੇਜ ਨਹੀਂ ਦਿੱਤਾ ਤੇ ਤੰਗ ਕੀਤਾ ਜਾ ਰਿਹਾ ਸੀਗਾ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਸੀਗੇ ਕੁੱਟਦੇ ਮਾਰਦੇ ਸੀ 15 ਦਿਨ ਨਿਕਲਦੇ ਨਹੀਂ ਸੀ 15 ਦਿਨਾਂ ਬਾਅਦ ਆਪਾਂ ਉਰੇ ਆਂਦੇ ਸੀ ਇਹਨਾਂ ਦੀ ਸੁਲ੍ਹਾ ਕਈ ਵਾਰ ਹੋ ਚੁੱਕੀ ਹੈ ਜੀ ਡਕਾਲਾ ਚੌਂਕੀ ਦੇ ਵਿੱਚ ਉਹਨਾਂ ਦੇ ਜੇਠ ਹੋਰ ਜਠਾਣੀ ਦੇ ਨਾਲ ਇਹਨਾਂ ਨੇ ਜਾਨੀ ਕਿ ਬਹੁਤ ਜ਼ਿਆਦਾ ਦੁਖੀ ਕੀਤਾ ਜੀ ਉਹਨੂੰ ਹੁਣ ਇਹ ਕਹਿੰਦੇ ਨੇ ਵੀ ਆਤਮ ਹੱਤਿਆ ਕੀਤੀ ਹੈ ਜੀ ਉਹ ਆਤਮ ਹੱਤਿਆ ਨਹੀਂ ਉਹ ਕਤਲ ਹੈ ਜੀ ਸਰੇ ਆਮ ਕਤਲ ਹੈ ਜੀ ਉਹਦੀ ਛੋਟੀ ਜੀ ਬੇਟੀ ਹੈ ਜੀ ਇੱਕ ਬੱਚੇ ਨੂੰ ਛੱਡ ਕੇ ਕੌਣ ਕਿਹ ਜਿਉਂਨੇ ਆਤਮ ਹੱਤਿਆ ਕੀਤੀ ਹੁੰਦੀ ਪਹਿਲਾਂ ਆਪਣੇ ਬੱਚੇ ਨੂੰ ਵੀ ਮਾਰਦੀ ਉਹ ਕਿ ਕਾ ਸਰ ਹਾਂਜੀ ਸਰ ਮਾਪੇ ਉਹਨਾਂ ਦੇ ਹੈ ਨਹੀਂਗੇ ਪਹਿਲੇ ਜੇਠ ਤੇ ਜਠਾਣੀ ਵੱਲੋਂ ਤਾਂ ਕੀਤਾ ਜਾਂਦਾ ਸੀ ਹੁਣ ਇਹਨਾਂ ਦਾ ਜਿਹੜਾ ਹਸਬੰਡ ਸੀ ਉਹ ਵੀ ਉਹਨਾਂ ਦੇ ਨਾਲ ਮਿਲ ਚੁੱਕਿਆ ਸੀਗਾ ਜੀ ਉਹਨਾਂ ਦੀ ਉਮਰ ਹੈਗੀ ਸੀ 30 31 ਸਾਲ ਦੀ 4-5 ਸਾਲ ਹੋ ਚੁੱਕੇ ਆ ਅਸੀਂ ਇਹੀ ਮੰਗ ਕਰਦੇ ਆ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਕੱਲ ਦੇ ਉਹ ਫਰਾਰ ਨੇ ਘਰੋਂ ਜਿੰਦਾ ਲਾ ਕੇ ਜੇਠ ਤੇ ਜਠਾਣੀ ਜੀ ਉਨ ਨੂੰ ਮਾਲੋ ਠਿਕਾਣਾ ਇਹਨਾਂ ਨੂੰ ਕਹੋ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਹਾਂਜੀ ਕੱਲ ਉੱਥੇ ਜਾਣ ਤੋਂ ਪਹਿਲਾਂ ਹੀ ਅਸੀਂ ਉੱਥੇ ਨਹੀਂ ਪਹੁੰਚੇ ਸੀ ਅਸੀਂ ਪਹਿਲੇ ਪੁਲਿਸ ਚੌਕੀ ਪਹੁੰਚ ਕੇ ਰਿਪੋਰਟ ਲਿਖਾ ਕੇ ਜੀ ਪਿੰਡ ਦਾ ਮੋਤਵਰ ਸਰਪੰਚ ਨੂੰ ਨਾਲ ਲੈ ਕੇ ਅਸੀਂ ਫੇਰ ਆਪਣੀ ਬੇਟੀ ਦੇ ਘਰੇ ਗਏ ਆ ਜੀ ਹਾਂ ਨਹੀਂ ਪੁਲਿਸ ਕਾਰਵਾਈ ਕੁਝ ਨਹੀਂ ਕਰ ਰਹੀ ਜੀ ਉਹ ਮੈਂ ਮੇਰਾ ਨਾਮ ਹਰਮਣਾ ਪਿੰਡ ਵੀਮਬੜੀ ਤੋਂ ਜੀ ਮੇਰੀ ਸਿਸਟਰ ਦੀ ਮੈਰਿਜ ਹੋਈ ਸੀ ਝੰਡੀਪਿੰਡੀ ਇਹਨਾਂ ਦਾ ਯਾਨੀ ਕਿ ਜਿਸ ਦਿਨ ਤੋਂ ਮੈਰਿਜ ਹੋਈ ਹੈ ਜੀ ਇਹਨਾਂ ਦਾ ਇਹੀ ਝਗੜਾ ਸੀਗਾ ਕਿ ਕੋਈ ਦਹੇਜ ਨਹੀਂ ਦਿੱਤਾ ਦੇ ਤਾਂ ਕੀਤਾ ਜਾ ਰਿਹਾ ਸੀਗਾ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਸੀਗੇ ਕੁੱਟਦੇ ਮਾਰਦੇ ਸੀ 15 ਦਿਨ ਨਿਕਲਦੇ ਨਹੀਂ ਸੀ 15 ਦਿਨਾਂ ਬਾਅਦ ਆਪਾਂ ਉਰੇ ਆਂਦੇ ਸੀ ਇਹਨਾਂ ਦੀ ਸੁਲਹਾ ਕਈ ਵਾਰ ਹੋ ਚੁੱਕੀ ਹੈ ਜੀ ਡਕਾਲਾ ਚੌਂਕੀ ਦੇ ਵਿੱਚ ਉਹਨਾਂ ਦੇ ਜੇਠ ਹੋਰ ਜਠਾਣੀ ਦੇ ਨਾਲ ਇਹਨਾਂ ਨੇ ਜਾਨੀ ਕਿ ਬਹੁਤ ਜ਼ਿਆਦਾ ਦੁਖੀ ਕੀਤਾ ਜੀ ਉਹਨੂੰ ਹੁਣ ਇਹ ਕਹਿੰਦੇ ਨੇ ਵੀ ਆਤਮ ਹੱਤਿਆ ਕੀਤੀ ਹੈ ਜੀ ਉਹ ਆਤਮ ਹੱਤਿਆ ਨਹੀਂ ਉਹ ਕਤਲ ਹੈ ਜੀ ਸਰੇआम ਕਤਲ ਹੈ ਜੀ ਉਹਦੀ ਛੋਟੀ ਜੀ ਬੇਟੀ ਹੈ ਜੀ ਇੱਕ ਬੱਚੇ ਨੂੰ ਛੱਡ ਕੇ ਕੌਣ ਕਿਹੜੀ ਮਾਂ ਮਰ ਜੂਗੀ ਜੀ ਜੇ ਉਹਨੇ ਆਤਮ ਹੱਤਿਆ ਕੀਤੀ ਹੁੰਦੀ ਪਹਿਲਾਂ ਆਪਣੇ ਬੱਚੇ ਨੂੰ ਵੀ ਮਾਰਦੀ ਉਹ ਕੀ ਕਹ ਸਰ ਹਾਂਜੀ ਸਰ ਮਾਪੇ ਉਹਨਾਂ ਦੇ ਹੈ ਨਹੀਂਗੇ ਪਹਿਲੇ ਜੇਠ ਤੇ ਜਠਾਣੀ ਵੱਲੋਂ ਤਾਂ ਕੀਤਾ ਜਾਂਦਾ ਸੀ ਹੁਣ ਇਹਨਾਂ ਦਾ ਜਿਹੜਾ ਹਸਬੰਡ ਸੀ ਉਹ ਵੀ ਉਹਨਾਂ ਦੇ ਨਾਲ ਮਿਲ ਚੁੱਕਿਆ ਸੀ ਜੀ ਉਹਨਾਂ ਦੀ ਉਮਰ ਹੈਗੀ ਸੀ 30 31 ਸਾਲ ਦੀ 4-5 ਸਾਲ ਹੋ ਚੁੱਕੇ ਆ ਅਸੀਂ ਇਹੀ ਮੰਗ ਕਰਦੇ ਆ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਕੱਲ ਦੇ ਉਹ ਫਰਾਰ ਨੇ ਘਰੋਂ ਜਿੰਦਾ ਲਾ ਕੇ ਜੇਠ ਤੇ ਜਠਾਣੀ ਜੀ ਉਹ ਉਹਨੂੰ ਮੰਨ ਲਓ ਠੀਕ ਆ ਨਾ ਇਹਨਾਂ ਨੂੰ ਕਹੋ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਹਾਂਜੀ ਕੱਲ ਉੱਥੇ ਜਾਣ ਤੋਂ ਪਹਿਲਾਂ ਹੀ ਅਸੀਂ ਉੱਥੇ ਨਹੀਂ ਪਹੁੰਚੇ ਸੀ ਅਸੀਂ ਪਹਿਲੇ ਪੁਲਿਸ ਚੌਕੀ ਪਹੁੰਚ ਕੇ ਰਿਪੋਰਟ ਲਿਖਾ ਕੇ ਜੀ ਪਿੰਡ ਦਾ ਮੋਤਵਰ ਸਰਪੰਚ ਨੂੰ ਨਾਲ ਲੈ ਕੇ ਅਸੀਂ ਫੇਰ ਆਪਣੀ ਬੇਟੀ ਦੇ ਘਰੇ ਗਏ ਆ ਜੀ ਹਾਂ ਨਹੀਂ ਪੁਲਿਸ ਕਾਰਵਾਈ ਕੁਝ ਨਹੀਂ ਕਰ ਰਹੀ ਜੀ ਉਹ ਬੰਦੇ ਅਜੇ ਤੱਕ ਅਰੈਸਟ ਨਹੀਂ ਕੀਤੇ ਜੀ ਮੇਰਾ ਨਾਮ ਜਸਮਿੰਦਰ ਸਿੰਘ ਹੈ ਮੈਟਰ ਇਹ ਕੱਲ ਖਬਰ ਮਿਲਦੀ ਆ ਘਰੇ ਸੀਗਾ ਮੈਂ ਉਹ ਖਬਰ ਮਿਲਦੀ ਕਿ ਉਦਮ ਸਿੰਘ ਹੈ ਜਿਨ੍ਹਾਂ ਦੀ ਵਾਈਫ ਹੈ ਨਾ ਕਿ ਉਹਦੀ ਵਾਈਫ ਨੇ ਸੁਸਾਇਡ ਕੀਤਾ ਕੀ ਉਹਦੇ ਨਾਲ ਲੰਮਕੇ ਮਿਲੇ ਨੇ ਜਗਾਠ ਨਾਲ ਠੀਕ ਹੈ ਉਹ ਉਹਨਾਂ ਦਾ ਕਹਿਣਾ ਸੀਗਾ ਕਿ ਉਦਮ ਸਿੰਘ ਦਾ ਵੀ ਉਹ ਬਾਹਰ ਸੀਗਾ ਉਹਨੇ ਘਰੇ ਫੋਨ ਕੀਤਾ ਤਿੰਨ ਜਾਂ ਸਾਢੇ ਤਿੰਨ ਸਾਲ ਦੀ ਬੱਚੀ ਹੋ ਗਈ ਉਹਨੇ ਉਹਨੇ ਫੋਨ ਚੱਕਿਆ ਕਿ ਮੰਮੀ ਕਿੱਥੇ ਆ ਉਹ ਕਹਿੰਦੀ ਕਿ ਮੰਮੀ ਤੇ ਡੈਥ ਹੋ ਗਈ ਜਾਂ ਮਦੀ ਮਰ ਗਏ ਜਾਂ ਕੁਝ ਵੀ ਹੈ ਨਾ ਉਹ ਭੱਜ ਕੇ ਘਰੇ ਆਇਆ ਘਰੇ ਆਣ ਤੋਂ ਬਾਅਦ ਉਹਨੇ ਦੇਖਿਆ ਕਿ ਲੰਮਕੇ ਪਏ ਨੇ ਉਹਨੇ ਰੋਣਾ ਸ਼ੁਰੂ ਕੀਤਾ ਤੇ ਗਵਾਂਢੀ ਬੁਲਾਏ ਹਨਾ ਗਵਾਂਡੀਆਂ ਦੇ ਦੋ ਲੇਡੀ ਸੀਗੇ ਉਹਨਾਂ ਨੇ ਨਾਲ ਨਾਲ ਲੜ ਕੇ ਉਤਰਵਾਇਆ ਉਹਨਾਂ ਨੂੰ ਹਨਾ ਉਸ ਤੋਂ ਬਾਅਦ ਜੀ ਇਤਲਾਹ ਕੀਤੀ ਸਰਪੰਚ ਨੂੰ ਤੇ ਪਰਿਵਾਰ ਦੇ ਮੈਂਬਰਾਂ ਨੂੰ ਕੀਤੀ ਸਰਪੰਚ ਨੂੰ ਉੱਥੇ ਦੇ ਦੂਜੇ ਪਿੰਡ ਦੇ ਆ ਮਾਮਲਾ ਸੀ ਜੀ ਮੇਰੇ ਗਵਾਂਡੀ ਨੇ ਜੀ ਪਰਿਵਾਰ ਚੋਂ ਵੀ ਨਹੀਂ ਮੈਟਰ ਹੈ ਕੱਲ ਖਬਰ ਮਿਲਦੀ ਆ ਘਰੇ ਸੀਗਾ ਮੈਂ ਉਹ ਖਬਰ ਮਿਲਦੀ ਕਿ ਉਦਮ ਸਿੰਘ ਹੈ ਜਿਨ੍ਹਾਂ ਦੀ ਵਾਈਫ ਹੈ ਨਾ ਕਿ ਉਹਦੀ ਵਾਈਫ ਨੇ ਸ suicide ਕੀਤਾ ਕਿ ਉਹਦੇ ਨਾਲ ਲੰਮਕੇ ਮਿਲੇ ਨੇ ਜਗਾਠ ਨਾਲ ਠੀਕ ਹੈ ਉਹ ਉਹਨਾਂ ਦਾ ਕਹਿਣਾ ਸੀਗਾ ਕਿ ਉਦਮ ਸਿੰਘ ਦਾ ਵੀ ਉਹ ਬਾਹਰ ਸੀਗਾ ਉਹਨੇ ਘਰੇ ਫੋਨ ਕੀਤਾ ਤਿੰਨ ਜਾਂ ਸਾਢੇ ਤਿੰਨ ਸਾਲ ਦੀ ਬੱਚੀ ਹੋ ਗਈ ਉਹਨੇ ਉਹਨੇ ਫੋਨ ਚੱਕਿਆ ਕਿ ਮੰਮੀ ਕਿੱਥੇ ਆ ਉਹ ਕਹਿੰਦੀ ਕਿ ਮੰਮੀ ਤੇ ਡੈਥ ਹੋ ਗਈ ਜਾਂ ਮਦੀ ਮਰ ਗਏ ਜਾਂ ਕੁਝ ਵੀ ਹੈ ਨਾ ਉਹ ਭੱਜ ਕੇ ਘਰੇ ਆਇਆ ਘਰੇ ਆਣ ਤੋਂ ਬਾਅਦ ਉਹਨੇ ਦੇਖਿਆ ਕਿ ਲੰਮਕੇ ਪਏ ਨੇ ਉਹਨੇ ਰੋਣਾ ਸ਼ੁਰੂ ਕੀਤਾ ਤੇ ਗਵਾਂਢੀ ਬੁલાਏ ਹਨਾ ਗਵਾਂਡੀਆਂ ਦੇ ਦੋ ਲੇਡੀ ਸੀਗੇ ਉਹਨਾਂ ਨੇ ਨਾਲ ਨਾਲ ਲੜ ਕੇ ਉਤਰਵਾਇਆ ਉਹਨਾਂ ਨੂੰ ਹਨਾ ਉਸ ਤੋਂ ਬਾਅਦ ਜੀ ਇਤਲਾਾ ਕੀਤੀ ਸਰਪੰਚ ਨੂੰ ਤੇ ਪਰਿਵਾਰ ਦੇ ਮੈਂਬਰਾਂ ਨੂੰ ਕੀਤੀ ਜੀ ਸਰਪੰਚ ਨੂੰ ਉੱਥੇ ਦੇ ਦੂਜੇ ਪਿੰਡ ਦੇ ਆ ਮਾਮਲਾ ਸੀ ਜੀ ਮੇਰੇ ਗਵਾਂਡੀ ਨੇ ਜੀ ਪਰਿਵਾਰ ਚੋਂ ਵੀ ਨਹੀਂ ਮੇਰਾ ਨਾਮ ਜਸਵਿੰਦਰ ਸਿੰਘ ਮੈਟਰ ਇਹ ਕੱਲ ਖਬਰ ਮਿਲਦੀ ਆ ਘਰੇ ਸੀਗਾ ਮੈਂ ਉਹ ਖਬਰ ਮਿਲਦੀ ਕਿ ਉਦਮ ਸਿੰਘ ਹੈ ਜਿਨ੍ਹਾਂ ਦੀ ਵਾਈਫ ਹੈ ਨਾ ਕਿ ਉਹਦੀ ਵਾਈਫ ਨੇ ਸੁਸਾਇਡ ਕੀਤਾ ਕਿ ਉਹਦੇ ਨਾਲ ਲੰਮਕੇ ਮਿਲੇ ਨੇ ਚਗਾਠ ਨਾਲ ਠੀਕ ਹੈ ਉਹ ਉਹਨਾਂ ਦਾ ਕਹਿਣਾ ਸੀਗਾ ਕਿ ਉਦਮ ਸਿੰਘ ਦਾ ਵੀ ਉਹ ਬਾਹਰ ਸੀਗਾ ਉਹਨੇ ਘਰੇ ਫੋਨ ਕੀਤਾ ਤਿੰਨ ਜਾਂ ਸਾਢੇ ਤਿੰਨ ਸਾਲ ਦੀ ਬੱਚੀ ਹੋ ਗਈ ਉਹਨੇ ਉਹਨੇ ਫੋਨ ਚੱਕਿਆ ਕਿ ਮੰਮੀ ਕਿੱਥੇ ਆ ਉਹ ਕਹਿੰਦੀ ਕਿ ਮੰਮੀ ਤੇ ਡੈਥ ਹੋ ਗਈ ਜਾਂ ਮਦੀ ਮਰ ਗਏ ਜਾਂ ਕੁਝ ਵੀ ਹੈ ਨਾ ਉਹ ਭੱਜ ਕੇ ਘਰੇ ਆਇਆ ਘਰੇ ਆਣ ਤੋਂ ਬਾਅਦ ਉਹਨੇ ਦੇਖਿਆ ਕਿ ਲੰਮਕੇ ਪਏ ਨੇ ਉਹਨੇ ਰੋਣਾ ਸ਼ੁਰੂ ਕੀਤਾ ਤੇ ਗਵਾਂਢੀ ਬੁલાਏ ਹਨਾ ਗਵਾਂਡੀਆਂ ਦੇ ਦੋ ਲੇਡੀ ਸੀਗੇ ਉਹਨਾਂ ਨੇ ਨਾਲ ਨਾਲ ਲੜ ਕੇ ਉਤਰਵਾਇਆ ਉਹਨਾਂ ਨੂੰ ਹਨਾ ਉਸ ਤੋਂ ਬਾਅਦ ਇਹ ਇਤਲਾਹ ਕੀਤੀ ਸਰਪੰਚ ਨੂੰ ਤੇ ਪਰਿਵਾਰ ਦੇ ਮੈਂਬਰਾਂ ਨੂੰ ਕੀਤੀ ਸਰਪੰਚ ਨੂੰ ਉੱਥੇ ਦੇ ਦੂਜੇ ਪਿੰਡ ਦੇ ਆ ਮਾਮਲਾ ਸੀਗੇ ਮੇਰੇ ਗਵਾਂਡੀ ਨੇ ਪਰਿਵਾਰ ਚ ਵੀ ਨਹੀਂ ਮੈਟਰੇ ਕੱਲ ਇੱਕ ਮੈਸੇਜ ਇੱਥੋਂ ਮੈਸੇਜ ਆਇਆ ਸੀ ਵੀ ਇੱਕ ਸੀਮਾ ਰਾਣੀ ਕੜੀ ਇਹ ਇਹਨਾਂ ਮਲੋ ਕੀ ਝੰਡੀ ਦੀ ਰਹਿਣ ਵਾਲੀ ਹੈ ਵੀ ਆਪਣੇ ਜੇਡ ਤੇ ਜਠਾਣੀ ਔਰ ਘਰ ਵਾਲੇ ਤੋਂ ਇਹਨਾਂ ਨੂੰ ਲੜਾਈ ਝਗੜਾ ਹੁੰਦਾ ਹੋਣਾ ਪਹਿਲਾਂ ਤੇ ਉਹਨਾਂ ਤੋਂ ਤੰਗ ਹੋ ਕੇ ਇਹਨੇ ਆਪਣੇ ਆਤਮ ਹੱਥਿਆ ਕਰ ਲਈਏ ਤੇ ਇਹ ਬਰਾਉਡੇਟ ਇੱਥੇ ਆਈ ਸੀ ਉਹਦੇ ਭਰਾ ਦੇ ਬਿਆਨਾਂ ਹਰਮਨ ਸਿੰਘ ਹੈ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਬਿਬੜੀ ਉਹਦੇ ਬਿਆਨਾਂ ਤੇ 306 ਦਾ ਮੁਕੱਦਮਾ ਆਪਾਂ ਦਰਜ ਕਰਿਆ ਹੈ ਉਹਨਾਂ ਇਸ ਟਾਈਮ ਆਪਾਂ ਇੱਥੇ ਪੋਸਟਮਾਰਟਮ ਕਰਾਣ ਆਏ ਆ ਪੋਸਟਮਾਰਟਮ ਤੋਂ ਜੋ ਵੀ ਇਹਨਾਂ ਰਿਪੋਰਟ ਮੁਤਾਬਕ ਹੋਏਗਾ ਜੇਕਰ ਕੋਈ ਹੋਰ ਵੀ ਹੁੰਦਾ ਕੋਈ ਉਹਦੇ ਚ ਜੁਰਮ ਚ ਕਾਟਾ ਕਾਟਾ ਤਾਂ ਕਿਤੇ ਜਗ੍ਹਾ ਕੁਝ ਹਾਂ ਉਹਨਾਂ ਘਰਦਿਆਂ ਦੇ ਐਲੀਕੇਸ਼ਨ ਨੇ ਵੀ ਇਹ ਲੜਾਈ ਝਗੜਾ ਹੁੰਦਾ ਸੀ ਇਹਨਾਂ ਤੋਂ ਤਫਰੀ ਹੋ ਕੇ ਨੇ ਆਪਣੇ ਆਤਮ ਹੱਤਿਆ ਕਰੀਏ ਭਾਜੀ ਉਹ ਤਾਂ ਕਹਿੰਦੇ ਵੀ ਮਰਡਰ ਕਰਿਆ ਵੇ ਵੇਖੋ ਜੀ ਉਹ ਇਹ ਚੀਜ਼ ਆਪਾਂ ਨੇ ਤਾਂ ਮੰਨ ਲਓ ਕਿ ਜੋ ਇੱਥੇ ਬਰਾਊਡਰਡ ਆਈ ਐ ਅਸੀਂ ਜੋ ਇਹਨਾਂ ਨੇ ਲਿਖਾਇਆ ਹੈ ਉਹਦੇ ਮਕਾਬਲਾ ਮੁਕਦਮਾ ਦਰਜ ਕਰ ਲਿਆ ਆਪਾਂ ਠੀਕ ਹੈ ਜੀ ਮੁਕਦਮਾ ਹਾਂ ਕਰਦਿਆਂ ਦੇ ਨਾਮ ਮੁਕਦਮਾ ਦਰਜ ਹੋ ਉਹਨਾਂ ਦੇ ਖਿਲਾਫ ਉਹਦੇ ਘਰ ਵਾਲੇ ਦੇ ਨਾਂ ਦੇ ਉਹਦੇ ਜੇਠ ਦੇ ਤੇ ਇੱਕ ਜਠਾਣੇ ਤੇ ਇਹਨਾਂ ਦੇ ਨਾਮ ਦਾ ਮੁਕਦਮਾ ਦਰਜ ਅਜੇ ਨਹੀਂ ਮਤਲਬ ਕਿ ਪਹਿਲਾਂ ਕਾਰਵਾਈ ਤੋਂ ਬਾਅਦ ਮਨ ਲਓ ਕਿ ਕਰਕੇ ਨਾ ਮਤਲਬ ਕਿ ਪੋਰਟਡੋਂ ਕਰਾ ਕੇ ਉਹਨਾਂ ਦੇ ਹਵਾਲੇ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਉਧਰ ਦੂਸਰੇ ਪਾਸੇ ਹੋਵਾਂਗੇ ਨਹੀਂ ਕੁਝ ਨਹੀਂ ਮਿਲਿਆ ਐਵੇਂ ਦੀ ਕੋਈ ਗੱਲ ਨਹੀਂ ਉਮਰ ਕਰੀਬ 31 ਸਾਲ ਦੀ ਉਮਰ ਹੈ ਇਹ ਕੁੜੀ ਦੀ ਇੱਕ ਛੋਟੀ ਬੱਚੀ ਹੈ ਕੋਈ 2 ਸਾਲ ਦੀ 2 2.5 ਸਾਲ ਦੀ ਹੋਈ ਕਰੀਬ ਐਵੇਂ ਦੱਸ ਰਹੇ ਨੇ ਉਹਦੇ ਬਰਾਦਰ ਦੇ ਬਿਆਨਾਂ ਦੀ ਹੋਇਆ ਪਰਚਾ ਠੀਕ ਹੈ ਸੀਮਾ ਰਾਣੀਕੜੀ ਤੇ ਇਹਨੇ ਮਤਲਬ ਕਿ ਝੰਡੀ ਦੀ ਰਹਿਣ ਵਾਲੀ ਹੈ ਵੀ ਆਪਣੇ ਜੇਠ ਤੇ ਜਠਾਣੀ ਔਰ ਘਰ ਵਾਲੇ ਤੋਂ ਇਹਨਾਂ ਨੂੰ ਲੜਾਈ ਝਗੜਾ ਹੁੰਦਾ ਹੋਣਾ ਪਹਿਲਾਂ ਤੇ ਉਹਨਾਂ ਤੋਂ ਤੰਗ ਹੋ ਕੇ ਇਹਨੇ ਆਪਣੇ ਆਤਮ ਹੱਥਿਆ ਕਰ ਲਈਏ ਤੇ ਇਹ ਬਰਾਉਡੇਟ ਇੱਥੇ ਆਈ ਸੀ ਉਹਦੇ ਭਰਾ ਦੇ ਬਿਆਨਾਂ ਹਰਮਨ ਸਿੰਘ ਹੈ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਬਿਬੜੀ ਉਹਦੇ ਬਿਆਨਾਂ ਤੇ 306 ਦਾ ਮੁਕੱਦਮਾ ਆਪਾਂ ਦਰਜ ਕਰਿਆ ਹੈ ਉਹਨੂੰ ਇਸ ਟਾਈਮ ਆਪਾਂ ਇੱਥੇ ਪੋਸਟਮਾਰਟਮ ਕਰਾਣ ਆਏ ਆ ਪੋਸਟਮਾਰਟਮ ਤੋਂ ਜੋ ਵੀ ਇਹਨਾਂ ਰਿਪੋਰਟ ਮਤਾਬਕ ਹੋਏਗਾ ਜੇਕਰ ਕੋਈ ਹੋਰ ਕੋਈ ਹੁੰਦਾ ਕੋਈ ਇਹਦੇ ਚ ਜਰੂਰ ਕੋਈ ਕਾਟਾਵਾ ਕਾਟਾਵਾ ਤਾਂ ਕਿਤੇ ਜਗ੍ਹਾ ਕੁਝ ਉਹਨਾਂ ਘਰਦਿਆਂ ਦੇ ਅਲੀਕੇਸ਼ਨ ਨੇ ਵੀ ਇਹ ਲੜਾਈ ਝਗੜਾ ਹੁੰਦਾ ਸੀ ਇਹਨਾਂ ਤੋਂ ਤਫਰੀ ਹੋ ਕੇ ਨੇ ਆਪਣੇ ਆਤਮ ਹੱਤਿਆ ਕਰੀਏ। ਹੋਰ ਤਾਂ ਕਹਿੰਦੇ ਵੀ ਮਾਰਡਰ ਕਰਿਆ। ਵੇਖੋ ਜੀ ਉਹ ਇਹ ਚੀਜ਼ ਆਪਣੇ ਨੂੰ ਤਾਂ ਮਨ ਲੋ ਕਿ ਜੋ ਇੱਥੇ ਬਰਾਊਡਰਡ ਆਈ ਐ ਸੀ ਜੋ ਇਹਨਾਂ ਨੇ ਲਿਖਾਇਆ ਹੈ ਉਹਦੇ ਮੁਕਾਬਲਾ ਮੁਕਦਮਾ ਦਰਜ ਕਰ ਲਿਆ ਆਪਾਂ। ਠੀਕ ਹੈ ਜੀ। ਮੁਕਦਮਾ ਹਾਂ ਘਰਦਿਆਂ ਦੇ ਨਾਮ ਮੁਕਦਮਾ ਦਰਜ ਹੋ ਉਹਨਾਂ ਦੇ ਖਿਲਾਫ ਉਹਦੇ ਘਰ ਵਾਲੇ ਦੇ ਨਾਂ ਦੇ ਉਹਦੇ ਜੇਠ ਦੇ ਤੇ ਇੱਕ ਜਠਾਣੇ ਤੇ ਇਹਨਾਂ ਦੇ ਨਾਮ ਮੁਕਦਮਾ ਦਰਜ ਅਜੇ ਨਹੀਂ ਮਤਲਬ ਕਿ ਪਹਿਲਾਂ ਕਾਰਵਾਈ ਤੋਂ ਬਾਅਦ ਮੰਨ ਲਓ ਕਿ ਕਰਕੇ ਨਾ ਮਤਲਬ ਕਿ ਪੋਰਟਡੋਂ ਕਰਾ ਕੇ ਉਹਨਾਂ ਦੇ ਹਵਾਲੇ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਉਧਰ ਦੂਸਰੇ ਪਾਸੇ ਹੋਵਾਂਗੇ ਨਹੀਂ ਕੁਛ ਨਹੀਂ ਮਿਲੇਗਾ ਐਵੇਂ ਦੀ ਕੋਈ ਗੱਲ ਨਹੀਂ ਹੈ ਉਮਰ ਕਰੀਬ 30 31 ਸਾਲ ਦੀ ਉਮਰ ਹੈ ਇਹ ਕੁੜੀ ਦੀ ਇੱਕ ਛੋਟੀ ਬੱਚੀ ਹੈ ਕੋਈ 2 ਸਾਲ ਦੀ 2 2.5 ਸਾਲ ਦੀ ਹੋਏ ਕਰੀਬ ਐਵੇਂ ਦੱਸ ਰਹੇ ਨੇ ਉਹਦੇ ਬਰਾਦਰ ਦੇ ਬਿਆਨਾਂ ਦੀ ਹੋਇਆ ਵਰਸਾ ਠੀਕ ਹੈ ਜੀ ਓਕੇ